ਆ ਦੇਖੋ ਜਿਹੜੇ ਇਹਦੇ ਕਲਰ ਹੈਗੇ ਇਹਨਾਂ ਚ ਕੋਈ ਵੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਅੱਜ ਆਈ ਹੈ ਬਾਈ ਘਰ ਜੈਸਮੀਨ ਭਤੀਜੀ। ਲਓ ਜੀ। ਹਾਂਜੀ ਬਾਈ।
ਅੱਛਾ ਅੱਛਾ, ਠੀਕ ਆ ਭਾਈ।
ਹਾਂਜੀ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਬਾਈ ਵਿਆਹ ਵਾਲੇ ਬੰਦੇ ਸਾਡੇ ਘਰ ਵੀ ਅੱਜ ਦਰਸ਼ਨ ਪਾਤੇ।
ਉਹ ਜਿਉਂਦੇ ਰਹੋ, ਜਿਉਂਦੇ ਰਹੋ। ਮੈਨੂੰ ਪਤਾ ਨਾ ਮੇਰੇ ਦਰਸ਼ਨ ਥੋੜੇ ਜਿਹੇ ਮਹਿੰਗੇ ਹੋ ਗਏ, ਇਸ ਕਰਕੇ ਮੈਂ ਦਰਸ਼ਨ ਦੇਣ ਆਈ ਆ ਭਾਈ। ਚਾਚਾ ਮੇਰਾ ਬਰਾ ਗਿਆ ਪਤਾ।
ਤੇ ਥੋੜੇ ਜਿਹੇ ਕੱਪੜਿਆਂ 'ਚ ਬਿਜੀ ਆ ਬਾਈ, ਜੇ ਕਿਸੇ ਚੀਜ਼ ਦੀ ਲੋੜ ਹੋਈ, ਕੱਪੜੇ ਕੁੱਪੜੇ ਦੀ ਘਾਟ ਹੋਈ ਤਾਂ ਅਸੀਂ ਚੱਲ ਜਾਂਦੇ, ਦਵਾ ਲਿਆਉਂਗੇ।
ਅੱਛਾ ਚਾਚਾ, ਸੱਚੀ ਆ?
ਹਾਂ।
ਜਿਉਂਦਾ ਰਹਿ, ਰੱਬ ਕਰੇ ਛੇਤੀ ਦੇ ਕਹੇ ਦਾਉ ਵਾਲੇ ਬਾਬੇ ਜੀ ਛੇਤੀ ਚਾਚੀ ਆ ਜਾਵੇ ਸੋਹਣੀ ਜੀ।
ਨਹੀਂ ਨਹੀਂ, ਹੋ ਗਈ Shopping ਪੂਰੀ?
ਉਹ ਠੀਕ ਨਹੀਂ ਚਾਚੇ, ਕਿੱਥੇ ਹੋਈ ਆ?
ਹਾਂ।
ਸਮਾਨ ਹੀ ਨਹੀਂ ਪੂਰਾ ਹੁੰਦਾ।
ਭਾਈ ਇੱਕ ਹੈ, ਦੁਕਾਨ 'ਚ ਜਾ ਕੇ ਪਸੰਦ ਨਹੀਂ ਆਉਂਦੀ ਚੀਜ਼।
ਹੋਰ ਕਿਆ ਚਾਚੇ, ਸੌਖਾ ਨਹੀਂ ਹੈਗਾ। ਕਹਿ ਦਿੰਦੇ ਆ ਨਾ ਵੀ ਜਨਾਨੀਆਂ ਸੂਟ ਲੈਂਦੀਆਂ, ਸੂਟ ਲੈਂਦੀਆਂ, ਸੌਖਾ ਨਹੀਂ ਹੈਗਾ। ਕਿੰਨੇ ਦੇਖ ਦੇਖ ਕੇ ਲੈਣੇ ਪੈਂਦੇ ਆ ਸੂਟ।
ਐਂ ਤਾਂ ਅਸੀਂ ਕੱਲ ਲੁਧਿਆਣੇ ਸ਼ਹਿਰ ਗਏ ਤੇ ਕੱਪੜੇ ਦੇਖਣ, ਉੱਥੇ ਇੰਨੀਆਂ ਦੁਕਾਨਾਂ, ਕੱਪੜਾ ਫਿਰ ਪਸੰਦ ਨਹੀਂ ਆਇਆ ਹੈਗਾ।
ਨਾਲੇ ਕਹਿੰਦੇ ਕਿਸੇ ਨੇ ਲਾਲ ਕੱਛਾ ਪਾਉਣਾ।
ਮੈਂ ਨਹੀਂ, ਲਾਲ ਕੱਛਾ ਨਹੀਂ ਪਾਉਣਾ ਹੈਗਾ, ਸਿਆਲ ਆ ਗਿਆ, ਬਿਮਾਰ ਹੋ ਜਾਊਗਾ ਬੰਦਾ।
ਆਪੇ ਕਹਿਤਾ ਮੈਂ, ਤਾਂ ਹੀ ਆਪੇ ਕਹਿਤਾ ਮੈਂ।
ਮੈਂ ਤੈਨੂੰ ਦੱਸਦਾ, ਦੇਖ ਅਸੀਂ ਲੁਧਿਆਣੇ ਗਏ, ਉੱਥੇ ਵੀ ਕੱਪੜਾ ਵਧੀਆ ਨਹੀਂ ਹੈ, ਮਤਲਬ
ਚਲੀਨ ਦਾ ਲਿਆਉਂਗੇ
ਠੀਕ ਠੀਕ ਆ, ਹਾਂ।
ਜਿਹੜਾ ਸਸਤਾ ਉਹ ਸਿਉਣਾ ਪੜ ਜਾਂਦੀ ਹੈ। ਜਿੱਥੇ ਵਧੀਆ ਦੁਕਾਨਦਾਰ ਚੱਕਦੇ ਆ, ਉਹ ਕਹਿੰਦੇ ਅਸੀਂ ਬਾਈ ਦੰਦੇ ਨਹੀਂ ਹੈਗੇ, ਵੀ ਇਕੱਠੇ ਸੈੱਟ ਦਿੰਦੇ ਆ, XL, M, XXL ਸਾਰੇ ਇਕੱਠੇ ਪੀਸ ਦੇਣੇ ਆ।
ਦੇਖ ਅਸੀਂ ਅੰਬਾਲੇ ਵੀ ਘੁੰਮੇ ਆਏ, ਲੁਧਿਆਣੇ ਵੀ ਜਾਏ ਆਏ, ਲੁਧਿਆਣੇ ਵੀ ਠੀਕ ਠੀਕ ਸੂਟ ਮਿਲ ਗਏ, ਮਤਲਬ ਮਾੜੇ ਨਹੀਂ ਮਿਲੇ ਹੈਗੇ।
ਹੂੰ ਹੂੰ
ਹੁਣ ਜੈਂਟਸ ਦੇ ਕਿਆ ਪਤਾ ਕੱਪੜੇ ਨਾ ਠੀਕ ਹੋਵੇ, ਕਿਆ ਪਤਾ ਏਦਾਂ ਵੀ ਹੋ ਸਕਦਾ ਜਿਹੜੀ ਦੁਕਾਨ ਤੇ ਚਾਚਾ ਗਿਆ ਹੋਵੇ ਉਹ ਦੁਕਾਨ ਨਾ ਠੀਕ ਹੋਵੇ, ਇਹ ਵੀ ਹੋ ਸਕਦਾ, ਕਿਉਂਕਿ ਹੁਣ ਆਪਾਂ ਪੰਜੇ ਉਂਗਲੀਆਂ ਇੱਕ ਬਰਾਬਰ ਥੋੜੀ।
ਹੂੰ ਹੂੰ ਲੁਧਿਆਣੇ ਦਾ ਮੈਂ ਕਹਿੰਦਾ 100 ਦੁਕਾਨ ਕਰਤੀ ਗੱਲ।
ਹਾਂ, ਉਸ ਫਿਰ ਮੂੰਹ ਦਾ ਵੀ ਫਰਕ ਹੁੰਦਾ ਹੈ, ਉਹ ਦੇਖ ਕੇ ਵੀ ਬੰਦਾ ਮਾੜੀ ਚਿੜੀ ਚੀਜ਼ ਦੇ ਦਿੰਦਾ ਹੁੰਦਾ ਹੈ।
ਹਾਂ, ਇਹ ਤਾਂ ਹੈ।
ਫਿਰ ਤੁਸੀਂ ਸਾਡੇ ਨਾਲ ਜਾਇਆ ਕਰੋ ਨਾ, ਰਾਈਟ ਬੁਆ? ਸਾਡੇ ਨਾਲ ਜਾਇਆ ਕਰੋ।
ਨਹੀਂ, ਹੁਣ ਤੁਸੀਂ ਇੰਨੀ ਵਾਰ ਕੱਪੜੇ ਲੈਣ ਗਏ, ਕੁਆਂਟਲ ਖੰਡ ਲੈ ਲਏ ਕਿ ਨਹੀਂ?
ਕੁਆਂਟਲ ਤਾਂ ਬਹੁਤ ਘੱਟ ਕਹਿ ਤੇ ਦਾ ਚਾਚੇ, 100 ਕੁਆਂਟਲ ਕੱਪੜਾ ਲੈ ਲਿਆ।
ਹਾਂ, ਫੇਰ ਤਾਂ ਠੀਕ ਹੈ।
ਹਾਂ, ਹਲੇ ਵੀ ਰਹਿੰਦੇ ਆ।
ਹਲੇ ਵੀ ਰਹਿੰਦੇ ਆ, ਪ੍ਰੋਜੈਕਟ ਲੰਬਾ ਹੀ ਹੈ।
ਟੇਲਰਾਂ ਨੇ ਥੱਕੇ ਪਏ ਆ ਸਿਉ ਸਿਉ ਕੇ, ਸਾਡੇ ਸੂਟ ਨਹੀਂ ਪੂਰੇ ਹੁੰਦੇ।
ਭਾਈ ਇੱਧਰ ਬੂਆ ਨੇ ਵੀ ਪੁੱਛ ਲਿਆ, ਕੱਪੜੇ ਲੈ ਲੈ?
ਡਨ ਕਰੇ ਹੋਏ ਉਹਨਾਂ ਨੇ।
ਲੈ ਲੈ ਇਹਨਾਂ ਨੇ ਤਾਂ ਸੂਟ।
ਮਿਲ ਗਏ?
ਲੈ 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 ਕੇ ਕਿਹੜਾ ਤਾਂ
ਪਾਸਰੇ ਲੈ ਲੈ ਭਾਈ।
ਨਹੀਂ ਨਹੀਂ, ਮਹਿੰਗੇ ਲੈ ਲੈ, ਕਿਆ ਕਰੇ ਵਿਚਾਰੀਆਂ ਹੁਣ ਤਰਸ ਰਹੀਆਂ।
ਕਿੰਨੇ ਦਿਨ ਰਹਿ ਗਏ ਭਾਈ?
ਕਿੰਨੇ ਦਿਨ ਹੁਣ ਤੁਹਾਨੂੰ ਹੀ ਪਤਾ ਹੋਣਾ।
ਆ ਗਿਆ ਗਿਆ।
ਬਾ ਗਿਣਵੇਂ ਦਿਨਾਂ ਚ ਆ ਗਏ, ਹੁਣ ਤਾਂ ਟਾਈਮ ਦਾ ਪਤਾ ਹੀ ਨਹੀਂ ਲੱਗਣਾ।
ਹੁਣ ਮੇਰੇ ਹੋਰ ਜਾਣਾ ਪਵਾ, ਟੌਪਿਕ ਚੇਂਜ ਕਰ ਲੈ। ਆਹੋ, ਫੇਰ ਆਪਣਾ ਘਰ ਛੱਡ ਕੇ ਜਾਣਾ ਕਿਹੜੇ ਸੌਖਾ ਭਾਈ ਬੁਆ, ਠੀਕ ਨਹੀਂ?
ਇਹ ਤਾਂ ਹੈ ਭਾਈ।
ਹਾਂ,
ਕੋਈ ਨੀ, ਨੇੜੇ ਹੀ ਆ
ਚਲੋ ਉਦਾਂ ਹੈ ਭਾਈ ਵੀ।
ਆ ਦੇਖ, ਆ ਚੀਜ਼ ਚਾਹੀਦੀ ਆ, ਦੇਖ ਆ ਚੀਜ਼ ਚਾਹੀਦੀ ਆ,
ਨਹੀਂ ਭਾਬੀ, ਕਿਆ ਕਹਿੰਦੇ ਦੱਸਿਓ?
ਮੈਂ ਰੋਪੜ ਗਿਆ ਨੇ ਮਿਲਿਆ ਇਹ ਕਰਨਾ, ਨੇੜੇ ਹੀ ਆ।
ਆ ਚੀਜ਼ ਚਾਹੀਦੀ।
ਨਾ ਨਾ, ਉਦਾਂ ਮੈਂ ਉਹ ਕਹਿੰਦਾ ਵੀ ਨੇੜੇ ਦੀ ਮੌਜ ਹੈਗੀ ਹੈ।
ਹਾਂ ਚਾਚੀ, ਤੂੰ ਵੀ ਆਏ ਕਰੂੰਗਾ ਤਾਂ
ਹਾਂ ਹਾਂ, ਕਿੰਨੇ ਕਿਲੋਮੀਟਰ ਹੈ? ਮੈਂ ਕਹਿੰਦਾ ਮਸਾਂ ਹੀ 4 ਕਿਲੋਮੀਟਰ ਹੋਣਾ ਏ। ਲੈ ਭਾਈ ਬੱਚੇ।
ਮੈਨੂੰ ਉਹ ਵੀ ਨਹੀਂ ਲੱਗਦਾ।
ਹਾਂ ਹਾਂਜੀ ਭਾਈ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ।
ਸ਼ੂ, ਸਤਿ ਸ੍ਰੀ ਅਕਾਲ ਬੁਲਾਓ। ਮੈਂ ਕਹਿੰਦਾ ਦੋਹੇ ਇੱਕ ਮੇਲ ਦੀਆਂ ਹੋ ਗਈਆਂ, ਕਿੰਨਾ ਕੁ ਫਰਕ ਹੈ?
ਮੇਲ ਦੀਆਂ ਤਾਂ ਹੈਗੀਆਂ ਬੱਚਾ।
ਹੈਂ? ਲੜਦੀ ਹੈ ਹੈ ਨਾ, ਠੀਕ ਹੈ।
ਲੈ ਲੈ ਸੁੱਖ, ਲੈ ਲੈ ਲੈ।
ਮੈਂ ਕਹਿੰਦਾ ਜੈਸਮੀਨ, ਜੇ ਸਕੂਟਰੀ ਪਰ ਆਉਣਾ ਜਾਣਾ ਹੋਵੇ, ਮਿੰਟ 5 ਲੱਗੇ ਕਰਨੇ ਆ।
ਪੰਜ ਵੀ ਨਹੀਂ ਲੱਗਣੇ ਹੈਗੇ।
ਹਾਂ,
ਕਰਨ ਕਹਿੰਦਾ ਕੱਚੀ ਪਹੀ ਵੀ ਜਾਂਦੀ ਆ ਕੋਈ ਉਧਰ ਨੂੰ, ਉਧਰ ਨੂੰ ਸੂਏ ਪਾਰ ਵੱਲ ਨੂੰ, ਪਤਾ ਨਹੀਂ।
ਜਾਂਦੇ ਆ ਪੈਲਸ ਪੈਲਸ। ਹਾਂ, ਉਧਰ, ਹਾਂ, ਉਧਰ ਨੂੰ ਵੀ ਹੈਗਾ।
ਚਾਚਾ ਕਹਿੰਦਾ ਵੀ ਤੈਨੂੰ ਉਧਰ ਨੂੰ ਦੱਸ ਦੇਣਾ ਵੀ ਤੇ ਮੇਨ ਰੋਡ ਨੂੰ ਤਾਂ ਜਾਣੀ ਹੋਈ ਕਰਨਾ ਕਰਨ ਨੂੰ ਕਹਿੰਦੇ ਤਾਂ ਵੀ ਤੂੰ ਉਧਰ ਨੂੰ ਚੱਲ ਜਿਆ ਕਰੀ।
ਹਾਂ, ਹੈਗਾ ਹੈਗਾ ਹੈਗਾ।
ਹੈਂ, ਬਸ ਮੈਂ ਤਾਂ ਜਦੇ ਆਜੇ ਕਰਨਾ, ਮੈਂ ਤਾਂ ਜਦੇ ਆਜੇ ਕਰਨਾ।
ਨਹੀਂ, ਵੈਸੇ ਰੋਡ ਨੂੰ ਵੀ ਨੇੜੇ ਹੀ ਹੈ।
ਨੇ ਰੋਡ ਨੂੰ ਹੁਣ ਆਪਣੇ ਬੜਿਆਂ ਖਾਤਰ ਤਾਂ ਨੇੜੇ ਆ ਚਾਚੂ, ਹੁਣ ਨਿਆਣਿਆਂ ਖਾਤਰ ਤਾਂ ਉਹ ਥੋੜਾ ਜਿਹਾ ਰਿਸਕੀ ਕੰਮ ਹੋ ਜਾਣਾ ਨਾ।
ਹੂੰ
ਆਹ ਗੱਲ ਹੈਗੀ ਆ।
ਹੂੰ ਇਹ ਤਾਂ ਹੈ।
ਚਾਚੇ, ਤੂੰ ਹਫ਼ਤੇ ਚ ਨੂੰ ਇੱਕ ਦੋ ਗੇੜਾ ਮਾਰ ਜਿਆ ਕਰੀ ਵੀ ਭਾਈ ਮੈਂ ਹੈਗੇ ਆ।
ਬਾ ਕੋਈ ਨਹੀਂ।
ਬਸ ਚਾਹ ਪੀ ਕੇ ਫਿਰ ਉੱਪਰ ਨੂੰ ਜਾਇਆ ਕਰੂੰਗੇ ਅੱਗੇ।
ਹਾਂ, ਹੋਰ ਕੀ ਆ, ਰਾਈਟ, ਸਹੀ ਹੈ।
ਵੈਸੇ ਰੋਡ ਤੇ ਭਾਬੀ ਹੈ ਨੇੜੇ ਹੀ ਹੈ।
ਹਾਂ,
ਤੇ ਮੈਂ ਬਾਈ ਜਾਣਾ ਹੁਣ, ਮੇਰਾ ਕੁੜਤਾ ਪਜਾਮਾ ਕੱਢ ਦੋ ਪਾਕਿਸਤਾਨ ਵਾਲਾ, ਉਹ ਵੀ ਸਵਾਉਣਾ।
ਨਹੀਂ ਨਹੀਂ, ਤਾਂ ਪਲੀਨ ਦਾ ਕੱਚਾ ਲੈ ਕੇ ਆਉਂਗੇ।
ਪਾਕਿਸਤਾਨ ਵਾਲਾ। ਹਾਏ ਹਾਏ, ਵਧੀਆ ਪਾ ਮੇਲ ਵਾਲੇ ਦਿਨ ਸ਼ਾਮ ਨੂੰ ਪਾਇਓ, ਉਦੋਂ ਟੌਰ ਲੱਗ।
ਨਾ ਨਾ, ਕਰਤਾਰਪੁਰ ਤੇ ਲਿਆਂਦਾ ਇੱਕ ਕੁੜਤਾ ਪਜਾਮਾ, ਇੱਕ ਜੈਕਟ ਵੀ ਲਿਆਂਦੀ ਕੁੜਤੇ ਪਜਾਮੇ ਪਰ ਨੂੰ ਪਾਉਣ ਨੂੰ।
ਦੇਖ ਲੈ, ਹਲੇ ਕਹਿੰਦਾ ਮੈਂ ਇਕੱਠੇ ਹੀ ਪਾਉਣਾ ਤਾਂ।
ਹਾਂ, ਦਿਖਾਈ ਮੜੀ ਲਿਆ ਕੇ।
ਨਹੀਂ, ਹੁਣ ਇਹਦਾ ਖਰਚਾ ਪੁੱਛ ਲਓ ਕੋਈ।
ਭਾਬੀ, ਦਿਖਾਈ ਜੈਕਟ ਲਿਆ ਕੇ।
ਨਹੀਂ, ਹੁਣ ਇਹਦਾ ਖਰਚਾ ਵੀ ਪੁੱਛ ਲਓ ਕੋਈ।
ਹਾਂ
ਸਾਡੀ ਨਿਗਾਹ ਰੱਖਦਾ ਚਾਚੀ ਵੀ ਹਾਂ, ਤੁਸੀਂ ਕਿੰਨੇ ਕਿੰਨੇ ਮਹਿੰਗੇ ਮਹਿੰਗੇ ਸੂਟ ਲੱਤੇ, ਕਿੰਨੇ ਕਿੰਨੇ ਲੱਤੇ। ਚਾਚਾ ਗਲਤ ਆ ਇੱਥੇ।
ਇਹਦਾ ਡਰ ਡਰ ਜਾਂਦਾ ਤਾਂ ਗਿਆ ਉਹ ਇੱਕ
ਹਾਂ, ਕਿਆ
ਹਾਂ ਹਾਂ।
ਗੇੜਾ ਲੈ ਗਏ ਕੰਨਾਂ ਨੂੰ ਹੱਥ ਲਾ ਕੇ ਭੱਜ ਲਏ।
ਇਹ ਇੱਕ ਨਾ ਵੈਰਾਈਟੀ ਪਸੰਦ ਨਹੀਂ ਆਉਂਦੀ ਹੈਗੀ।
ਫਿਰ ਇਹ ਗੱਲ ਤਾਂ ਹੈਗੀ ਚਾਚਾ।
ਇੱਕ ਪਹਿਲਾਂ ਉਹਨਾਂ ਨੇ ਕੱਢਣਾ 2000 ਦਾ, 3000 ਦਾ, ਜਾਂ ਲਾਸਟ 'ਚ ਦੇਣਾ 5000 ਰੁਪਏ, ਸੂਈ ਮਾਰਨੀ ਸਿੱਧੀ ਉਹ
ਇੱਕ ਗੇੜਾ
ਗੱਲ ਤਾਂ ਆਈ ਹੋ, ਹੁਣ ਤੁਸੀਂ ਵੀ ਤਾਂ ਆਪਣੀ ਪੈਂਟ ਦੇਖ ਕੇ ਹੀ ਲੈਂਦੇ ਹੋ, ਜਦ ਤੁਹਾਡੇ ਦਿਲ ਨੂੰ ਲੱਗੀ ਤੁਸੀਂ ਤਾਂ ਹੀ ਲੈਂਦੇ ਹੋ।
ਕਿ ਨਹੀਂ?
ਤਾਂ ਹੀ ਲੈਣਾ ਹੈ।
ਗੱਲ ਤਾਂ ਇਹ ਬਸ ਫਰਕ ਇੰਨਾ ਕਿ ਤੁਹਾਡੀ ਉਹ ਚੱਲੀ ਜਾਂਦੀ ਚੱਲੀ ਜਾਂਦੀ, ਸਾਡੇ ਸੂਟ ਪੁਰਾਣੇ ਹੋ ਜਾਂਦੇ ਦੋ ਕੁ ਦਿਨਾਂ ਤੱਕ।
ਪੈਂਟ ਤਾਂ ਸਸਤੀ ਹੋਇਆ ਨਹੀਂ। ਮੈਨੂੰ ਕੱਪੜੇ ਲਿਆਂਦੇ ਹੋਏ।
ਹਾਂਜੀ,
ਹਾਂਜੀ।
ਕਿੰਨੇ ਕੱਪੜੇ ਲਿਆਂਦੇ?
ਦੱਸ ਦੇ ਤਾਂ 5
5।
5 ਬਾਅਦ ਦਬਦੀ ਹੈ ਕਿਤੇ।
ਕਿਆ
ਕਿ ਬਾਕੀ ਤੁਹਾਡੇ ਨਾਲ ਲੈ ਕੇ ਆਉਂਗੇ ਮਾਮੂ।
ਤੂੰ ਕੱਦੂ ਨਾਲ ਲੈ ਕੇ ਆਉਂਗਾ।
ਕੱਦੂ।
ਕੱਦੂ ਨਾਲ। ਬਾਕੀ ਭਾਈ 2 ਤਰੀਕ ਨੂੰ ਮਹਿੰਦੀ ਦਾ ਫੰਕਸ਼ਨ ਆ, 3 ਨੂੰ ਸੁਖਮਣੀ ਸਾਹਿਬ ਦਾ ਪਾਠ ਆ ਨਾ, ਫਿਰ ਉਹ ਤੋਂ ਬਾਅਦ ਨਾਨਕੇ ਆ ਜਾਣੇ, ਬਟਣਾ ਲੱਗ ਜਾਣਾ, ਫਿਰ ਜੱਗ ਹੋ ਜਾਣੀ, ਅਗਲੇ ਦਿਨ ਮੈਰਿਜ ਆ, ਤੁਹਾਨੂੰ ਪਤਾ ਹੀ।
ਅੱਛਾ। ਹੂੰ ਹੂੰ ਭਾਈ ਜੈਸਮੀਨ, ਤੇਰੇ ਕਨੀ ਪਾਰਟੀ ਹੋ ਗਈ, ਤੇਰੀ ਮਾਸੀ ਵੀ ਆ ਗਈ।
ਜੈਸਮੀਨ, ਦੇਖ ਲੈ, ਲਾਲ ਕੱਛਾ ਤਾਂ ਭਾਈ ਨੇ ਦਿੱਤਾ ਨਹੀਂ ਲੋ।
ਹਾਂ ਮਾਸੀ।
ਉਹ ਲਾਲ ਕੱਛਾ ਲਿਆਈ ਲੈ।
ਹਾਏ ਹਾਏ, ਕਿੰਨੀ ਸੋਹਣੀ ਆ, ਕਿੰਨੀ ਸੋਹਣੀ ਲੱਗਣੀ ਆ ਚਾਚੇ ਤੇਰੇ ਪਰੇ।
ਹੈਂ?
ਐਂ ਕਰੀਏ, ਇਹਨੂੰ ਪਾ ਕੇ ਹਲਵਾਈਆਂ ਨਾਲ ਕੰਮ ਕਰਾ ਦੇ,
ਲੈ, ਦਿਖਾ ਆਪਣੀ ਭਤੀਜੀ ਨੂੰ।
ਚਾਣੀ ਚੂਣੀ ਸੋਹਣੀ ਲੱਗੂ।
ਜੈਸਮੀਨ, ਆ ਜੈਕਟ ਵਧੀਆ ਲੱਗੂ ਚਿੱਟੇ ਕੁੜਤੇ ਬੰਦੇ ਇੱਥੇ।
ਹਾਂ, ਸੋਹਣੀ ਲੱਗੂ ਚਾਚੇ। ਯਾਰ ਤੂੰ ਮਾੜਾ, ਸਾਰਾ ਕੁਝ ਤਾਂ ਤੇਰੇ ਪਰ ਸੋਹਣਾ ਲੱਗਦਾ।
ਰੰਗ ਦੇਖ, ਰੰਗ ਹੈਨਾ
ਜਿਹੜਾ ਕੁੜਤਾ ਪਜਾਮਾ ਕਹਿੰਦਾ ਉਹ ਕਿਹੜੇ ਕਲਰ ਦਾ?
ਵਾਈਟ।
ਵਾਈਟ ਸੋਹਣਾ ਹਾਂ, ਨੀਵਾਂ ਜਿਹਾ ਸਵਾਈ ਗੋਡਿਆਂ ਤੱਕ ਰੱਖ ਕੇ ਦੇਖੀ ਫਿਰ ਚਾਚੇ ਨੇ ਜਦ ਬੰਨਣੀ ਆ ਪੱਗ।
ਹਾਂ ਹਾਂ, ਤੇ ਮੈਂ ਕਹਿੰਦਾ ਪਜਾਮਾ ਪਾਉਣ ਦੀ ਲੋੜ ਹੀ ਨਹੀਂ, ਧਰਤੀ ਤੱਕ ਹੀ ਲਾ ਦਿੰਦਾ ਪਜਾਮਾ।
ਮੈਂ ਕਹਿੰਦੀ ਲਾ ਲਾ ਜਦ ਬੂਆ ਸਾਡੇ ਚਾਚੇ ਨੇ ਬੰਨਣੀ ਆ ਪੱਗ।
ਹਾਂ
ਮੈਂ ਕਹਿੰਦੀ ਸਾਰੇ ਪਾਸੇ ਚਾਚਾ ਹੀ ਚਾਚਾ ਹੋ ਜਿਹੜੀ ਵੀ ਜੈਸਮੀਨ ਦਾ ਚਾਚਾ, ਜੈਸਮੀਨ ਦਾ ਚਾਚਾ।
ਹੂੰ। ਵਜਨ ਕਿੰਨਾ ਇਹ ਚ?
ਕੁਛ ਵੀ ਨਹੀਂ ਹੈਗਾ ਲੈ, ਕੁਛ ਵੀ ਨਹੀਂ ਹੈਗਾ ਇਹਦੇ ਚ, ਕਿਆ ਵਜਨ ਹੋਣਾ ਹੈ?
ਹਾਂ।
ਸਜਾਵਟ ਜੀ
ਦੇਖ ਚਾਚਾ
ਖਿਲਾਉਣਾ ਹੈ।
ਆ ਜਗਨ ਦੇ
ਇਹ ਬਾਈ ਲਿਆਂਦੀ ਲੁਧਿਆਣੇ ਤੇ।
ਕਿੰਨੇ ਕੁ ਦੀ ਮਿਲ ਗਈ ਇਹ?
ਇਹ ਮਿਲ ਗਈ 800 ਰੁਪਏ ਦੀ ਲੁਧਿਆਣੇ ਤੇ।
ਠੀਕ ਮਿਲ ਗਈ, ਕੋਈ ਮਹਿੰਗਾ ਨਹੀਂ ਮਿਲਿਆ ਹੈਗਾ।
ਹਾਂ, ਉਰੇ ਮਹਿੰਗੀ ਮਿਲਦੀ ਹੈ, ਉਰੇ 1200 1300 ਦੀ ਮਿਲਦੀ ਹੈ।
ਸਹੀ ਹੈ। ਦੂਸਰੇ ਆਪਣੇ ਵੀਰੇ ਨੇ ਵੀ ਲੈ ਲਿਆ।
ਹਾਂ, ਉਹਨਾਂ ਨੂੰ ਵੀ ਦਵਾ ਲਿਆ ਕੱਪੜੇ। ਤੂੰ ਲੋਰ ਦੇਖ, ਤੂੰ ਜਿਹੜੀ ਗੱਲ ਕਰਦੀ ਤੀ।
ਆਹ ਲੋਰ ਵੀ ਸੋਹਣੀ ਆ। ਹੁਣ ਤੂੰ ਮੇਰੇ ਤੇ ਕਿਆ ਸੁਣਨਾ ਚਾਹੁੰਦਾ ਹੈ?
ਹਾਂ,
ਮੈਨੂੰ ਦੱਸ ਤਾਂ ਸਹੀ, ਮੈਂ ਦੱਸ ਦਿੰਦੀ ਆ, ਮੈਂ ਪਾ ਲੈਂਦੀ ਹਾਂ, ਹੋਰ ਦੱਸ।
ਤੇ ਆਈ ਜਾਂਦਾ ਥੋੜਾ ਜਿਹਾ, ਮੈਂ ਪਾ ਲਵਾਂ।
ਹਾਂ, ਸੋਹਣੀ ਹੈ। ਆਹ ਦੇਖ, ਸੱਚਾ ਝੂਠਾ ਵੀ ਨਹੀਂ ਹੋਇਆ ਵੀ ਤੂੰ ਵੀ ਪਾ ਲੈ, ਤੂੰ ਵੀ ਪਾ ਲੈ।
ਮੇਰੀ ਗੱਲ ਸੁਣ, ਵੈਸੇ ਮੈਂ ਲੇਟ ਆਇਆ, ਰੰਗ ਪਾਉਣ ਨੂੰ ਜੀ ਨਹੀਂ ਕਰਦਾ।
ਤੈਨੂੰ ਕਿਹਾ ਤਾਂ ਕਿ ਹਲਵਾਈਆਂ ਨਾਲ ਲੱਗ ਜਾ ਕੰਮ ਕਰਾਉਣਾ। ਸਾਰਾ ਕੁਛ ਹਲਵਾਈਆਂ ਨੇ 30 ਤਰੀਕ ਨੂੰ ਸ਼ਾਮ ਨੂੰ ਲੱਗ ਜਾਣਾ।
ਚਲ ਭਾਈ ਆ ਕੇ ਲੱਗ ਜਾਣਾ। ਅੱਛਾ, ਸ਼ੁਭ ਦੇ ਕੱਪੜੇ ਲਿਆਂਦੇ?
ਤੈਨੂੰ ਪੁੱਛ ਲੈ।
ਸ਼ੁਭ ਕੱਪੜੇ ਲਿਆਂਦੇ?
ਉਧਰ ਦੱਸ, ਕੱਪੜੇ ਲਿਆਂਦੇ? ਹਾਂਜੀ।
ਖਾਸੇ ਕੱਪੜੇ ਲਿਆਂਦੇ ਹੋਣੇ ਇਹਨੇ ਵੀ।
ਲਿਆਂਦੇ, ਲਿਆਂਦੇ, ਇਹਨੂੰ ਵੀ ਕੱਪੜੇ ਲਿਆਂਦੇ, ਕਰਨ ਨੂੰ ਵੀ ਲਿਆਂਦੇ।
ਜੈਸੇ ਕਰਨ ਦਾ, ਚਲੋ ਲੋ ਜੀ ਬਾਈ, ਕਰਨ ਦਾ ਵੀ ਹੈਪੀ ਬਰਥਡੇ।
ਕਰਨ ਦਾ ਅੱਜ ਬਰਥਡੇ ਵੀ ਆ।
ਮਾਸੀ ਆ ਗਈ?
ਮਾਸੀ ਆ ਗਈ।
ਵਾਹ ਜੀ ਵਾਹ, ਮਿਲ ਲੈ।
ਮੇਲੇ ਦੀ।
ਵਾਹ ਜੀ ਵਾਹ, ਤਰੱਕੀ ਹੈ।
ਐ ਤਾਂ ਐ ਕਹਿੰਦਾ ਵਾਹ ਜੀ ਵਾਹ, ਧੀਆਂ ਲੱਗੀਆਂ ਵੀ ਐ, ਭੂਆ ਲੱਗੀਆਂ।
ਸਪੈਸ਼ਲ ਸਪੈਸ਼ਲ ਆਸਟ੍ਰੇਲੀਆ ਤੇ ਆਏ ਹੈ।
ਹਾਂ।
ਛੇ ਹੋਊ ਜਾਂ ਫਿਰ ਪੁੱਛ ਲਓ।
ਨਹੀਂ, ਇੱਕ ਹੈ ਜੈਸਮੀਨ ਨਾ, ਤੇਰੀ ਮਾਸੀ ਦਾ ਮੁੰਡਾ ਬਹੁਤ ਲੰਬਾ ਹੋ ਗਿਆ, ਉਹ ਮੈਂ ਉਹਦਾ ਵੀਡੀਓ 'ਚ ਦੇਖਿਆ ਏ।
ਹਾਂ, ਲੰਬਾ ਹੋ ਗਿਆ, ਹਾਂ।
ਤੈਨੂੰ ਕੱਟ ਗਿਆ?
ਮੈਨੂੰ ਕੱਟ ਗਿਆ।
ਵਾਹ ਜੀ।
ਚਲੋ ਵਧੀਆ, ਉਹ ਲੰਬੇ ਲੰਜੇ, ਹਾਂ, ਲੰਬੇ ਲੰਜੇ ਹੀ ਵਧੀਆ ਲੱਗਦੇ ਆ ਉਹ ਮੁੰਡੇ ਤਾਂ।
ਪਾਪਾ ਦੇ ਬਰਾਬਰ ਹੈ, ਪਾਪਾ ਦੇ ਬਰਾਬਰ ਹੋ ਗਿਆ।
ਹਾਂ ਹਾਂ ਹਾਂ, ਲੈ ਲੈਂਦੇ ਆ।
ਚਲੋ ਠੀਕ ਹੈ ਭਾਈ। ਇੱਧਰ ਆ ਜੱਦੀ ਭੈਣ ਆਈ ਹੈ ਬਾਈ, ਆ ਮਸ਼ੀਨ ਨੂੰ ਸਾਹ ਨਹੀਂ ਆਇਆ ਇਹਦੀ, ਜਿਹੜੀ ਜਰ ਜੁਰ ਪਈ ਵੀ ਸਾਰੀ ਚੱਕਤੀ ਚੱਕਤੀ ਯਾਰ।
ਇਹ ਭਾਈ ਮਿਰਚਾਂ ਚਵਾਰੀ ਨਜ਼ਰ ਲੱਗ ਜਣੀ ਫੇਰ ਨਾ ਕਹੀ ਜਾਈ।
ਨਹੀਂ, ਮਸ਼ੀਨ ਦੀ ਜਰ ਚੱਕਤੀ।
ਚੱਕ ਨਹੀਂ ਹੋਈ ਹੈਗੀ ਇਹਦੇ, ਚੱਕ ਹੁੰਦੀ ਹੈ।
ਹਾਲੇ ਚੈੱਕ ਹੋ ਰਹੀ ਆ ਹੌਲੀ ਹੌਲੀ।
ਨਹੀਂ ਆਏ ਤਾਂ ਇੱਕ ਵਾਰ ਬਾਪੂ ਨੇ ਪੁੱਠੀ ਕਰ ਲਈ ਇਹਦੇ ਸਾਰੇ, ਜਿੱਥੇ ਵੀ ਦਿਖਦਾ ਤੇਲ ਤੂਲ ਜਾਂ ਲਾਤਾ ਪ੍ਰੋਜੈਕਟ ਹੈ।
ਬਸ ਫਿਰ ਹਾਂ, ਤਾਂ ਮਿਰਚਾਂ ਚਵਾਲੀ ਭਾਈ, ਨਜ਼ਰ ਲੱਗ ਜੂਗੀ।
ਨਾ ਨਾ, ਠੀਕ ਹੈ। ਐਂ ਕਰ, ਹੁਣ ਮੇਰਾ ਵੀ ਕੁੜਤਾ ਸਿਉਂਦੇ ਆਉਂਦਾ।
ਨਹੀਂ ਆਉਂਦਾ ਬਾਹਰ ਤੇ ਸਵਾਲ ਆ ਕਿਤੇ ਤੇ। ਕਿੰਨੇ ਸਵਾਈ?
ਰੁਕ,
400, 450।
ਪਤਾ ਨਹੀਂ, ਪੁੱਛਣਾ ਪੈਣਾ। ਦੋ ਤਰ੍ਹਾਂ ਦਾ ਕੁੜਤਾ ਏ, ਇੱਕ ਤਾਂ ਮਤਲਬ ਲਾਸਟਿਕ, ਇੱਕ ਪੈਂਟ ਟਾਈਪ।
ਹਾਂ, ਇੱਕ ਪੈਂਟ ਵਾਲਾ। ਫਿਰ ਨਹੀਂ, ਮੈਂ ਤੁਹਾਨੂੰ ਟੇਲਰ ਦੱਸ ਦਿੰਦੀ ਇੱਕ।
ਉਹ ਮੈਨੂੰ ਬੰਦੇ ਨੇ ਕਿਸੇ ਨੇ ਕਿਹਾ, ਕਹਿੰਦਾ ਪੈਂਟ ਵਾਲਾ ਬਾਈ ਜੇ ਆਪਾਂ ਦੂਈ ਤੀ ਵਾਰ ਪਾਈਏ ਫਿਰ ਟਾਈਟ ਜਿਹਾ ਹੋ ਜਾਂਦਾ, ਕਹਿੰਦਾ ਲਾਸਟਿਕ ਵਾਲਾ ਪਵਾ ਲਈ, ਵਧੀਆ ਰਹਿਣਾ।
ਲਾਸਟਿਕ ਵਾਲਾ ਵਾਰੀ ਚਾਚੇ, ਹੋਰ ਕਿਆ।
ਹਾਂ
ਨਾਲੇ ਕਿਹੜੇ ਕੋਈ ਤੇਰਾ ਪੱਲਾ ਚੱਕ ਕੇ ਦੇਖਣ ਲੱਗੇ ਤੇ ਲਾਸਟਿਕ ਪਾਈ ਹੈ ਕਿ ਪੈਂਟ ਪਾਈ, ਠੀਕ ਨਹੀਂ ਬੂਆ?
ਹਾਂ, ਚਲੋ ਭਾਈ ਚੱਲੀਏ ਘੁੰਮਣ।
ਹਾਂ।
ਜਾਣਾ ਕਿੰਨੇ? ਚੁੱਪ ਜਾਣਾ।
ਜੇ ਗੱਚਕ ਦੇ ਦੇ ਇਹਨੂੰ ਵੀ ਇੱਕ।
ਪਤਾ ਨਹੀਂ।
ਲਓ ਜੀ ਬਾਈ, ਚੱਲਦੇ ਕੰਮ 'ਚ ਬਾਪੂ ਵੀ ਪਹੁੰਚ ਗਿਆ ਉਧਰ, ਤੇ ਇੱਧਰ ਕੱਪੜੇ ਵਾਲਾ ਬਾਈ ਵੀ ਆ ਗਿਆ।
ਛੂ ਛੂ ਕਰੋ ਕਰੋ। ਇੱਧਰ ਪਏ ਆ। ਦੇਖੋ ਜਿਹੜੇ ਇਹਦੇ ਕਲਰ ਹੈਗੇ, ਇਹਨਾਂ ਚ ਕੋਈ ਵੀ।
ਲਓ ਜੀ ਬਾਈ, ਪੂਰੀ ਦੇ ਨਵੇਂ ਟਰੈਕਟਰ ਤੇ ਅੱਜ ਦਰਸ਼ਨ ਹੋਏ ਆ। ਮੈਂ ਕਹਿੰਦਾ ਪੂਰੀ ਤੈਂ ਵੀ ਅੱਜੇ ਚਲਾਇਆ ਇਹ।
ਨਾ, ਉਦੋਂ ਇੱਕ ਗੇੜਾ ਲਾ ਗਿਆ ਮੁੰਡਾ ਯਾਰ ਮੈਂ।
ਨਹੀਂ, ਬਾਹ ਕੇ ਦੇਖਿਆ ਇਹਦੇ ਗੱਲ? ਹਾਂ, ਕਸਵਾਗਾ ਹੀ ਪਾਇਆ ਆ, ਜ਼ੋਰ ਵਾਲਾ ਕੰਮ ਵੀ ਲੈ ਲੈ ਇਹਦੇ।
ਨਾ, ਵਾਹ ਕੇ ਨਹੀਂ ਦੇਖਿਆ। ਸੁਆਗਾ ਹੀ ਪਾਇਆ। ਜੋਰ ਵਾਲਾ ਹੁਣ ਕੰਮੇ ਨਹੀਂ ਰਿਹਾ, ਬੀਜਣੇ ਨੂੰ ਹੈ ਉਹ ਨਹੀਂ ਕਿਤੇ। ਬਾਸਲਾ ਕਾਫੀ ਆ
ਲਓ ਜੀ ਬਾਈ, ਲੰਬਾਈ ਚੈੱਕ ਕਰੋ, 855 ਕਿੱਲਾ ਜ਼ਿਆਦਾ ਲੰਬਾ
ਇਹਦਾ। ਹੋਰ ਆ ਸਾਲਾ ਬੂਟਾ, ਇਹ ਬੂਟੇ ਸਾਲਾ ਘੱਟ ਮੁੜਦਾ ਲੰਬਾ ਜਿੰਨਾ।
ਆ, ਮੂਰੇ ਤੰਗ ਕਰਦਾ ਪੂਰੀ।
ਹਾਂ, ਉਹ ਬੈਂਪਰ ਸਾਲਾ ਤੰਗ ਕਰਦਾ, ਬੈਂਪਰ ਚਾਹੀਦਾ ਦੂਆ ਜਿਕਣਾ ਛੋਟਾ ਤਾਂ।
ਚੱਕ ਆਪਾਂ ਨੂੰ।
ਹਾਂ, ਇਹ ਸਾਲਾ ਬੈਂਪਰ ਮੁੜਦਾ ਨਹੀਂ ਬੂਟਿਆਂ 'ਚ।
ਯਾਰ ਪਾਵਰ ਵੀ ਨਾ ਮੁੜਿਆ, ਕਿਹੜਾ ਮੁੜੂਗਾ ਪੂਰੀ, ਕਿਹੋ ਜਿਹਾ ਗੱਲਾਂ ਕਰਦਾ ਏ।
ਬੂਟਿਆਂ 'ਚ ਔਖਾ ਹੋ ਜਾਂਦਾ, ਇਹ ਲੰਬਾਈ ਹੋ ਜਾਂਦੀ ਇਹਦੀ।
ਲੈ ਛੋਟਾ ਕਰਾ ਕੇ ਗੱਬੇ ਨੇ ਬਣਾ ਕੇ ਟਾਇਰ ਮੂਹਰੇ ਕਰਾ ਲਓ।
ਹਾਂ, ਇੰਨਾ ਇੰਨਾ ਕਰਾਉਂਦੇ ਆ ਸਾਲੇ, ਹੋਰ ਇੱਧਰ ਨੂੰ ਕਰਦੇ ਆ ਵੀ ਸਾਲੇ ਸਾਹ ਦਾ ਲੰਬਾ ਨਾ ਠੀਕ ਆ ਜਾਂਦਾ।
ਨਹੀਂ ਪੂਰੀ ਭਾਈ, ਹੁਣ ਇਹ ਸੈਲਰ 'ਤੇ ਚੱਲ ਕੇ ਆਇਆ, ਰਹਿਲਾ ਹੋਇਆ ਮਾੜਾ ਜਿਹਾ।
ਇਹ ਤਾਂ ਸਮਝ ਲੈ ਇੱਕੜੀ ਆ ਗਿਆ।
ਨਾ ਪੂਰੀ ਸੈਲਰ 'ਤੇ ਚੱਲ ਕੇ ਰਹਿਲਾ ਪੈ ਗਿਆ ਮੜਾ ਉੱਥੇ ਦੇ।
ਹਾਂ।
ਹੈਂ?
ਨਾ ਨਾ, ਰੈਲਾ ਤਾਂ ਬਥੇਰਾ ਤਾਂ ਹੈ।
ਹਾਂ, ਸੁਹਾਗਾ ਹੁਣ।
ਸੁਹਾਗਾ ਉੱਥੇ ਰਹਿੰਦਾ ਤਾਂ ਅੱਧਾ ਕਿੱਲਾ ਕਾ ਪਰਸੋਂ ਬੀਜਿਆ ਤਾਂ ਜਬੀ ਜੀ।
ਅੱਛਾ, ਚੱਲ ਮਾਰਿਆ ਫਿਰ, ਚੱਲੀਏ ਬਾਈ ਆਪਾਂ।
ਨਾ ਮਾਰ।
ਮੈਂ ਜਾਣਾ ਲੁਧਿਆਣੇ ਮੁੰਡੇ ਕੇ ਜਾ ਕੇ ਆਉਣਾ।
ਹਾਂ, ਕੱਪੜੇ ਲੈਣ।
ਹਾਂ, ਦੇਖਦਾ ਏ, ਗੇੜਾ ਮਾਰ ਕੇ ਆਉਣਾ ਏ। ਚੱਲ ਸੁਹਾਗਾ ਨਿੱਗਰ ਆ ਤੇਰਾ,
ਸੁਹਾਗਾ ਵਧੀਆ ਉਧਰ ਪਾਇਆ ਤਾਂ ਰੱਖਿਆ ਤਾਂ ਥੈਲੇ, ਫਿਰ ਇਹਦੇ ਪਰ ਲੋੜ ਨਹੀਂ ਪੈਂਦੀ।
ਇਹਦਾ ਨਿੱਗਰ ਆ, ਇਹਦੇ ਪਰ ਕਿਆ ਰੱਖਣ ਭਾਰ ਆ ਇਹ।
ਹਾਲੇ ਵੀ ਨਿੱਗਰ ਹੈ, ਹਾਲੇ ਪਰ ਵੀ ਨੀ ਲੋੜ ਪੈਂਦੀ।
ਸੁਹਾਗਾ ਬਾਈ ਪੂਰੀ ਦਾ ਪਾਇਆ ਉਦਣ, ਰੱਖਣੇ ਲੋੜੇ ਨਹੀਂ ਹੈਗੀ, ਨਿੱਗਰ ਹੈ।
ਇਹਦੇ ਪਰ ਨਹੀਂ ਰੱਖਣੀ ਕੋਈ। ਇਹ ਸਾਲਾ ਕੱਦੂ ਜਿਹਾ ਔਖਾ ਕਰਦਾ ਬਾਹਰ।
ਸਲਫ ਤੇ ਪੂਰੀ ਨਵੀਂ ਬੈਟਰੀ ਦਿਖਾਈ ਤਾਂ ਕਿੰਨੇ ਕੁ ਚੱਕਦੀ ਸਲਫ
ਨਵੀਂ ਤਾਂ
ਲੈ ਹੈ ਜਾਨ। ਚੱਲ ਠੀਕ ਹੈ
ਇਹਦਾ ਪਤਾ ਡੀਏ ਛੱਡ ਦੇ ਲੈ।
ਲੈ। ਲਓ ਜੀ ਬਾਈ, ਲਾਸਟ ਵਿੱਚ ਆ ਕੇ ਮਿਲਿਆ ਏ ਰੋਡੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਰੋਡੀ?
ਵਧੀਆ ਜੀ।
ਵਿਆਹ ਆ ਗਿਆ, ਤਿਆਰੀ ਤੁਰੀ ਕਰ ਲਈ, ਕੱਪੜੇ ਲੈ ਲੈ?
ਕੱਪੜੇ ਲੈਣੇ ਆ ਸਾਰੇ।
ਹਾਂ ਲੈਣੇ ਆ।
ਹਾਂ।
ਮੇਰੀ ਗੱਲ ਸੁਣ ਲੈ, ਕੱਪੜੇ ਲੈ ਲੈ, ਨਹੀਂ ਉੱਥੇ ਟੈਂਟ 'ਚ ਨਹੀਂ ਵੜਨ ਦੇਣਾ ਸੀ 4 ਤਰੀਕ ਨੂੰ। ਕਿ ਲਿਆਉਣੇ ਪੈਂਟ ਸ਼ਰਟ?
ਕੱਪੜੇ ਲਿਆਉਣੇ ਆਪਾਂ ਨੇ 4 ਦਿਨ, ਪੈਂਟ ਸ਼ਰਟ ਲਿਆਉਣੀ ਆਪਾਂ ਨੇ।
ਭਾਈ ਇਹ ਹੁਣ ਕਈ ਦਿਨ ਹੋ ਗਏ ਘਰੇ ਰਹਿੰਦਾ, ਕਿਆ ਗੱਲ ਹੈ?
ਘਰੇ ਨਾਲੇ ਕੰਮ ਕਾਰ 'ਚ ਠੱਪ ਜਿਹਾ ਹੋਇਆ ਹਾਲੇ।
ਕੰਮ ਕਾਰ ਬਾਈ ਹੁਣ ਆਏ ਨਾ, ਚਾਰੇ ਪਾਸੇ ਕਣਕਾਂ ਬੀਜ ਹੋ ਗਿਆ, ਠੰਡਾ ਹੋ ਜਾਂਦਾ ਰੋਟੀ ਆਹ ਟਾਈਮ ਚ ਆ ਕੇ
ਹਾਂ, ਠੰਡਾ ਹੋ ਜਾਂਦਾ ਹਾਲੇ ਤਾਂ, ਠੱਪ ਜਿਹਾ ਹੋ ਜਾਂਦਾ ਹੈ।
ਵੀ ਖੁੱਲਦਾ ਨਹੀਂ ਹੈਗਾ ਕੰਮ।
ਖੁੱਲਦਾ ਨਹੀਂ ਹੈਗਾ ਹੁਣ, ਗਾਹਾਂ ਖੁੱਲੂਗਾ ਜਾਂ ਕਣਕਾਂ ਦੇ ਬਾਅਦ।
ਨਾਲੇ ਆਏ ਆ ਬਾਈ, ਇੰਨੇ ਪੈਸੇ ਲੈ ਕੇ ਕਿੱਥੇ ਜਾਣੇ ਆ?
ਪੈਸੇ ਕਿਹੜੇ ਆ, ਜਿਹੜੀ ਦਿਹਾੜੀ ਲੱਗ ਜਾਂਦੀ ਉਹੀ ਤਾਂ ਲੱਗ ਜਾਂਦੇ ਆ।
ਕਿਆ ਲੈ ਰੋਟੀ ਸੱਚੀ ਦੱਸੀ, ਕਿੰਨੇ ਸੰਦੂਕ ਭਰੇ ਵੇ ਹਾਂ?
500 ਰੁਪਏ ਦਿਹਾੜੀ ਹੈ ਤਾਂ। ਕੋਈ ਨਹੀਂ ਫੜਿਆ ਬਾਈ ਯਾਰ, ਉਹੀ ਝੂਠ ਬੋਲਦਾ।
ਲੈ ਪੂਰੇ ਨਾ ਖਾ ਲਈ।
ਨਹੀਂ ਨਹੀਂ ਨਹੀਂ।
ਚਲੋ ਐਂ ਤਾਂ ਬਈ ਕੰਮ ਕਾਰ ਆ ਵੀ ਚੱਲੀ ਜਾਂਦਾ ਮਾੜਾ ਮੋਟਾ ਅੱਗੇ ਪਿੱਛੇ।
ਚੱਲੀ ਜਾਂਦਾ ਮਾੜੀ ਮੋਟਾ।
ਛੁੱਟੀ ਵੀ ਕਰਨੀ ਜ਼ਰੂਰੀ ਹੈ, ਇੱਕ ਅੱਧਾ ਦਿਨ ਘਰ ਦੇ ਅੱਗੇ ਵੀ ਟਾਈਮ ਕੱਢਣਾ ਪੈਂਦਾ ਕਿ ਨਹੀਂ?
ਹਾਂ, ਸਹੀ ਗੱਲ, ਜਾਣਾ ਪੈਂਦਾ ਯਾਰ।
ਹੋਰ ਸੁਣਾ?
ਐਨ ਵਧੀਆ, ਐਨ ਘੈਂਟ।
ਵਧੀਆ ਹੈ ਭਾਈ, ਕੰਮ ਕਾਰ ਓਕੇ ਆ, ਕਣਕਾਂ ਨੂੰ ਪਾਣੀ ਲੱਗ ਰਿਹਾ, ਕੋਈ ਬੀਜ ਵੀ ਰਿਹਾ ਏ, ਕੋਈ ਪਾਣੀ ਵੀ ਲਾ ਰਿਹਾ, ਕੋਈ ਰੇਹ ਚੱਲਦਾ, ਕੰਮ ਚੱਲਦੇ ਤਾਂ ਹੈਗੇ ਆ। ਦਿਨ ਵਧੀਆ ਰੋਟੀ ਨਹੀਂ ਬਾਈ, ਵਿੱਚ ਹੀ ਇਹਨੂੰ 2-3 ਦਿਨ ਧੁੰਦ ਜੀ ਆਹ ਹਿਸਾਬ ਨਾਲ ਪੈਣ ਲੱਗ ਗਈ ਤੇ ਐਂ ਤਾਂ ਵੀ ਸਿਆਲ ਇੰਨੀ ਛੇਤੀ ਆ ਗਿਆ, ਪਰ ਹੁਣ ਖੁੱਲ ਗਿਆ ਮੌਸਮ, ਸਵੇਰੇ ਸ਼ਾਮ ਦੀ ਠੰਡ ਰਹਿ ਗਈ।
ਕੰਮ ਦਿਨ ਵਧੀਆ, ਹਾਂ। ਹਾਂ, ਸਹੀ ਗੱਲ ਹੈ। ਖੁੱਲ ਗਿਆ, ਖੁੱਲ ਗਿਆ। ਹਾਂ, ਸਵੇਰੇ ਸ਼ਾਮ ਦੀ।
ਤੇ ਇੱਕ ਅਸੀਂ ਕੰਮ ਅੱਜ ਫਤਿਹ ਕਰਕੇ ਆਏ ਰੋਪੜ ਤੇ, ਕਹਿੰਦੇ ਅਸਲਾ ਲਿਆਏ, ਅਸਲਾ ਦੱਸ ਨਹੀਂ ਸਕਦੇ ਕਿਹੜਾ ਅਸਲਾ ਲਿਆਏ।
ਹਾਂ। ਅਸਲਾ ਲਿਆ ਤਾਂ ਦਸ ਦਸ ਦੱਸ ਨਹੀਂ ਸਕਦੇ
ਤੜਕੇ ਤੜਕੇ ਮੈਂ ਰੋਟੀ ਲਿਆਇਆ,
ਹੈਂ, ਚੱਕ ਲਿਆ।
ਰੋਟੀ ਕਹਿੰਦਾ ਜੇ ਮੈਂ ਫੌਜੀ ਹੁੰਦਾ ਨਜ਼ਾਰਾ ਤਾਂ ਹੈ, ਕਾਰਡ ਵੜ ਜਾਣਾ ਦਾ ਕੰਟੀਨ ਚ ਤੇ ਸਮਾਨ ਮਿਲੇਗਾ ਅੰਦਰ ਵਧੀਆ ਵਧੀਆ
ਨਜ਼ਾਰਾ ਤਾਂ ਯਾਰ ਐਨ ਘੈਂਟ ਘੈਂਟ,
ਕਿ ਨਹੀਂ?
ਐਨ ਵਧੀਆ ਵਧੀਆ।
ਤੁਹਾਡੇ ਅੰਬ ਕਿੰਨੇ ਸਾਲ ਦਾ ਹੋਣਾ?
ਅੰਬ ਹੋਊਗਾ ਮੈਂ
ਹੋਊਗਾ 5 ਸਾਲ ਦਾ ਕਿ ਜਾਂ ਵੱਧ ਹੋਣਾ?
ਵੱਧ ਹੋਣਾ, 7-10 ਸਾਲ ਦਾ ਹੋਣਾ।
10 ਸਾਲ ਦਾ ਹੋਣਾ ਹੈ।
ਹਾਂ,
ਹੁਣ ਤਾਂ ਕਹਿੰਦੇ ਅੰਬਾਂ ਦੀ ਵੀ ਪਛਾਣ ਹੈ, ਕਿੰਨਾ ਮਾਡਲ ਹੈ, ਕਿੰਨੇ ਸਾਲ ਦਾ ਹੈ।
ਮਾਡਲ ਸਾਹਿਬ ਪਤਾ ਹੁਣ।
ਨਹੀਂ ਰੋਟੀ ਐਂ ਦੱਸ ਵੀ ਜਿੱਕਣਾ ਕੁਹਾੜਾ ਬੰਦਾ ਰੋਜ਼ ਚਲਾਈ ਜਾਂਦਾ, ਫਿਰ ਸਰੀਰ ਪੱਕ ਜਾਂਦਾ, ਥੱਕਦੇ ਨਹੀਂ ਫਿਰ?
ਹਾਂ, ਪੱਕ ਜਾਂਦਾ ਏ, ਥੱਕਦਾ ਨਹੀਂ ਬੰਦਾ, ਸਾਹ ਪੱਕ ਜਾਂਦਾ ਬੰਦੇ ਦਾ।
ਜੇ ਕੋਈ ਓਪਰਾ ਬੰਦਾ ਚਲਾਵੇ?
ਲੈ ਹੌਲ ਕੇ ਗਿਰ ਜਾਣਾ ਉਹਨੇ।
ਇੱਕ ਬੂਟਾ ਪੱਟ ਕੇ ਬਸ ਇੱਕ ਵੀ ਨੀ ਪੱਟਣਾ।
ਕਿਵੇਂ ਨੀ ਉਹਨੇ ਦੋ ਜੜਾ ਵੱਢ ਕੇ ਜਦੇ ਜਦੇ ਗਿਰ ਜਾਣਾ, ਕਹਿਣਾ ਪਾਣੀ ਪਿਲਾਓ ਬਾਈ ਯਾਰ।
ਇਹ ਵੀ ਆ ਬਾਈ ਤਰੀਕਾ ਹੁੰਦਾ ਏ, ਜਿਹਨੂੰ ਤਰੀਕਾ ਆ ਕੇ ਕੰਮ ਕਰਨ ਦਾ ਉਹਦਾ ਉਰੀ ਅਮਰੀਕਾ ਉਹ ਕੰਮ ਹੈ।
ਹਾਂ, ਉਹੀ ਗੱਲ ਹੈ, ਤਰੀਕੇ ਗੱਲ ਆ।
ਤਰੀਕੇ ਤਰੀਕੇ ਦੀ ਗੱਲ ਹੈ। ਥੋੜੀ ਆ ਵੀ ਛਿਟੀਆਂ ਇੰਨੀਆਂ ਨਸਲੇ ਦਾ ਨਹੀਂ ਹੈਗੀਆਂ, ਮੋਟੀਆਂ ਨਹੀਂ ਹੋਈਆਂ
ਇਹੋ ਜਿਹੜਾ ਮੈਂ ਇਕੱਲਾ ਹੀ ਗੇਰ ਦਿੰਦਾ ਦੇਖ ਆ ਖੜੇ ਬੂਟੇ।
ਹੈ ਜੇ ਬਾਈ।
ਹਾਂ,
ਤਜਰਬੇ ਦੀ ਗੱਲ ਹੈ, ਕਹਿੰਦਾ ਇਹੋ ਜਿਹੇ ਤਾਂ ਮੈਂ ਇਕੱਲੇ ਹੀ। ਕਿੰਨਾ ਟਾਈਮ ਲਾਉਂਦਾ?
ਹੋਰ ਮੈਂ ਕਹਿੰਦਾ 5 ਕੁ ਮਿੰਟ ਤਾਂ ਆਉਂਦਾ ਇਹ ਜੀ।
ਇੱਕ ਵਾਰੀ ਬਾਈ ਕਿਆ ਹੋਇਆ, ਸਾਡੇ ਖੇਤ 'ਚ ਛੋਟੀ ਜਿਹੀ ਨਿੰਮ ਜਿਹੀ ਖੜੀ ਤੀ, ਹਾਲੇ ਲੋਟ ਹੀ ਨਹੀਂ ਆਈ, ਘਰੇ ਇੱਧਰ ਨੂੰ ਟੱਕ ਲਾਓ। ਫਿਰ ਤੁਹਾਡੀ ਕਿਆ ਹੋਇਆ?
ਮੈਨੂੰ ਬੁਲਾ ਕੇ ਲੈ ਆਇਆ ਜੀ ਫਿਰ।
ਫਿਰ ਪਾਈ ਲੱਭੀ ਆ।
ਇਹ ਬਾਈ ਦਾ ਵੀ 2 ਮਿੰਟ ਚ ਪਾਤੀ।
ਤਾਂ ਹੀ ਕਹਿੰਦੇ ਆ ਵੀ ਇਹਨੂੰ ਤਰੀਕਾ ਦਾ।
ਹਾਂ,
ਅਸੀਂ ਛੋਟੀ ਜਿਹੀ ਖੱਡੀ ਜਿਹੀ ਮਾਰ ਲਈ, ਇਹਨੇ ਡੂੰਘਾ ਚੌੜਾ ਖੱਡਾ ਵੱਜਦਾ ਹੈ,
ਚੌੜਾ ਵੱਜਦਾ ਐਨ ਚੌੜਾ ਜਿਹਾ ਮਾੜਾ ਜਿਹਾ, ਫੇਰ ਗਿਰਦੀ ਹੈ।
ਫੇਰ ਗਿਰਦਾ ਹੈ। ਬਾਕੀ ਰੋਟੀ ਚੱਲਦੇ ਆ, ਮੈਂ ਵੀ ਲਿਆਉਣੀ ਕਿ ਪੈਂਟ ਸ਼ਰਟ ਨਾਲ ਤੈਨੂੰ ਦਵਾ ਲਿਆਉਂਗਾ, ਰੋਪੜ ਦੇ ਲੈ ਲੈਣੀ ਕਿ ਨਹੀਂ?
ਹਾਂ, ਰੋਪੜ ਦੀ ਲੈਣੀ ਆਪਾਂ ਨੇ, ਜੀਨ ਦੀ ਲੈਣੀ ਆਪਾਂ ਨੇ।
ਜੀਨ ਦੀ ਲੈਣੀ, ਜੀਨ ਦੀ ਪੈਂਟ ਸ਼ਰਟ ਦਵਾ ਲਿਆਉਣੀ। ਫਿਰ ਦੇਖਦੇ ਵਿਹਲੇ ਜਿਹੇ ਹੋ ਕੇ, ਹੁਣ ਵਿਹਲੇ ਨਾਲ ਦੀ ਹੈ, ਕੰਮ ਤਾਂ ਹੈ ਨਹੀਂ ਕੋਈ ਕਿ ਨਹੀਂ?
ਹਾਂ, ਕੰਮ ਤਾਂ ਹੈ ਨਹੀਂ। ਹਾਂ, ਦੇਣੀ ਵੀ ਵਧੀਆ ਬਸ।
ਦਿਨ ਵੀ ਵਧੀਆ ਏ ਕਿ ਨਹੀਂ?
ਹਾਂ ਹਾਂ, ਲੜੀਆਂ ਤਾਂ ਆਪੇ ਦਾ ਫਨ ਤੈਂ ਤਾਰ।
ਲੜੀਆਂ ਤਾਰਤੀਆਂ? ਮੈਂ ਤਾਰਨੀ ਆ ਹਲੇ, ਦੀਵਾਲੀ ਵਾਲੀਆਂ ਲੱਗਿਆ ਪਿਆ ਮੈਂ ਤਾਂ ਹੁਣ ਵਿਆਹ ਤੇ ਬਾਰਵਾਂ ਤਾਰੂਗਾ।
ਅੱਛਾ, ਵਿਆਹ ਤੇ ਬਾਅਦ। ਠੀਕ ਆ।
ਰੋਡੀ ਬਾਈ ਮੇਰੇ ਮੋਟਰਸਾਈਕਲ ਕੇ ਧੱਕਾ ਕਰਦਾ ਰੇ ਕਿ ਗਰੀਬ ਗੱਲ ਇਹ
ਧੱਕਾ ਤੂੰ ਕਰਦਾ, ਚੱਕਦਾ ਹੁੰਦਾ ਇਹਨੂੰ ਆ ਪਈ ਪੱਤੇ ਬਾਈ ਇਹ।
ਖੜਾ ਕਰਦਾ ਹੁੰਦਾ ਕਹਿੰਦਾ। ਰੋਡੀ ਇਹਦਾ ਯਾਰ ਇੰਡੀਕੇਟਰ ਟੁੱਟ ਗਿਆ ਨਾ, ਪਤਾ ਨਹੀਂ ਕਿਆ ਚੱਕਰ ਆ। ਨਵਾਂ ਪਾ ਦੂਗਾ ਕਿ ਚੇੜ ਲਾ ਦੀ ਇਹਨੂੰ?
ਉਹਨੂੰ ਫੈਵਿਕਵਿਕ ਲਾ ਦੇ ਯਾਰ। ਫੈਵੀ ਹਾਂ, ਉਹਦੇ ਨਾਲ ਚੜ ਜਾਣਾ।
ਫੈਵਿਕਵਿਕ ਲਾ ਦਿੰਦੇ ਆ। ਨਹੀਂ ਯਾਰ, ਇਹ ਹੁਣ ਦੋ ਕੰਮ ਹੋਣੇ ਆ, ਇੱਕ ਤਾਂ ਇੰਡੀਕੇਟਰ, ਇੱਕ ਇਹਦਾ ਸੀਟ ਕਵਰ ਪਟ ਗਿਆ।
ਹਾਂ ਹਾਂ,
ਆਪਾਂ ਨੇ ਦੋ ਕੰਮ ਕਰਾ ਕੇ ਲਿਆਉਣੇ, ਇਹਦਾ ਸੀਟ ਕਵਰ ਵੀ ਪਾ ਕੇ ਲਿਆਉਣਾ ਤੇ ਇੰਡੀਕੇਟਰ ਦਾ ਵੀ।
ਅੱਛਾ।
ਇਹਦੇ ਪਰ ਲੱਗਣਾ 500 ਰੁਪਇਆ, ਹੁਣ ਲਾ ਲੈਣਾ ਆਪਾਂ ਨੇ।
ਆ ਉਹਦੀ ਟੇੜ ਦੇ ਇਹਨੇ ਇੰਡੀਆ ਨਵਾਂ ਜਿਹੜਾ।
ਹਾਂ ਰੋਟੀ ਦਾ ਟਾਇਰ ਪਤਾ ਨਹੀਂ ਯਾਰ ਕਿੱਕਣਾ ਘਸ ਗਿਆ, ਹੁਣ ਪਾਇਆ ਤਾਂ ਦੇਖ।
ਕਿਹੜਾ? ਹਾਂ, ਟਾਇਰ ਯਾਰ ਘਸ ਗਈ
ਆ ਦੇਖੋ ਕਿਸੇ ਕਿੱਕਣ ਗੁੱਡੀ ਆ, ਸਮਝ ਨਹੀਂ ਲੱਗਦੀ ਬਾਈ ਕਿਹੜੇ ਤਰੀਕੇ ਕੇ ਘਸੀ ਲੈ।
ਗੁੱਡੀ, ਉਹੀ ਗੱਲ ਹੈ ਨਾ।
ਆ ਲੈ, ਕੋਈ ਜਮਾ ਹੀ ਘਸ ਗਈ, ਕੋਈ ਖੜੀ ਹੈ ਇੱਕ ਸਾਈਡ ਤੇ ਜਮਾ ਹੀ ਚੱਕਤਾ, ਪਤਾ ਨਹੀਂ ਸ਼ੋਕਰ ਡਾਊਨ ਹੈ, ਸ਼ੋਕਰ ਦਾ ਕੰਮ ਹੈ।
ਨਹੀਂ, ਗੱਬੇ ਦੇ ਕੱਸਣਾ ਚਾਹੀਦਾ ਤਾਂ ਯਾਰ, ਸਾਡਾ ਪੱਤਿਆ ਪਿਆ ਗਿਆ।
ਮੈਨੂੰ ਸ਼ੋਕਰ ਦਾ ਚੱਕਰ ਲੱਗਦਾ ਹੈ।
ਮੈਨੂੰ ਵੀ ਸਾਲਾ
ਬਾਕੀ ਪਤਾ ਨਹੀਂ ਬਾਈ ਵੀ ਇਹ ਗੁੱਡੀ ਐਂ ਘਸਦੀ ਹੈ। ਹੁਣ ਟਾਇਰ ਬਦਲਾ ਕੇ ਪਾ ਦੇਣਾ ਹੈ, ਫੇਰ ਦੇ ਦੇਗਾ ਕਹਿੰਦਾ ਹੈ ਕਿ ਨਹੀਂ?
ਹੂੰ, ਘੁਮਾ ਕੇ ਪਾਉਣਾ ਪੈਣਾ।
ਠੀਕ ਹੈ।
ਇੱਕ ਸਾਈਡ ਨੂੰ ਘਸਦਾ, ਇੱਧਰ ਨੂੰ ਸਾਈਡ।
ਚਲੋ ਠੀਕ ਹੈ ਬਾਈ, ਅੱਜ ਦਾ vlog ਇੰਨਾ ਕੁ ਤਾਂ, ਬਾਕੀ ਫੇਰ ਦੇਖਦੇ ਕਿਆ ਪ੍ਰੋਜੈਕਟ ਸੱਪ ਕੱਢਾਂਗੇ ਨਵਾਂ ਕੋਈ ਲਿਆਂਦੇ ਕੋਈ ਕੱਪੜੇ ਛੱਪੜੇ।
ਫੇਰ ਕੱਢਾਂ ਕੋਈ ਤਕੜਾ ਆ। ਹਾਂ।